India News ਦੇ ਅ, ਵਿਸ਼ੇਸ਼ ਪ੍ਰੋਗਰਾਮ ਜਿਹੜਾ ਹੈਗਾ ਉਸ ਦੇ ਉੱਪਰ ਤੁਹਾਡੇ ਸਭ ਦਾ ਸਵਾਗਤ ਹੈ। ਮੈਂ ਰਵਿੰਦਰ ਜੌਲੀ ਅ, ਧੂਰੀ ਤੋਂ, ਸੰਗਰੂਰ ਤੋਂ। ਆਪਾਂ ਇੱਕ ਵਿਸ਼ੇਸ਼ ਚਰਚਾ ਜਿਹੜੀ ਹੈ ਉਹ ਕਰਨ ਜਾ ਰਹੇ ਹਾਂ, ਉਹ ਹੈਗੀ ਆ ਚਾਹ ਤੇ ਚਰਚਾ। ਉਹ ਵਿਸ਼ਾ ਲੈ ਕੇ ਆਪਾਂ ਅੱਜ ਹੋ- ਅ, ਹੋਏ ਹਾਂ, ਚਾਹ ਦੀ ਦੁਕਾਨ ਤੇ ਹਾਜ਼ਰ ਹੋਏ ਹਾਂ ਤੇ ਆਪਣੇ ਨਾਲ ਕੁਝ ਬੰਦੇ ਨੇ ਜਿਹਨਾਂ ਨਾਲ ਆਪਾਂ ਇਸ ਬਾਰੇ ਜਿਹੜੀ ਹੈਗੀ ਆ ਉਹ ਗੱਲਬਾਤ ਕਰਾਂਗੇ। ਤੇ ਸਾਡੇ ਨਾਲ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਸਰ, ਕੀ ਨਾਮ ਹੈ?
ਸੁਖਪਾਲ ਸਿੰਘ।
ਅੱਛਾ ਸਰ, ਅ, ਦੇਖਿਆ ਗਿਆ ਜਿਹੜੀ ਸਰਕਾਰ ਹੈ ਚੱਲ ਰਹੀ ਹੈ, ਆਮ ਆਦਮੀ ਪਾਰਟੀ ਸਰਕਾਰ ਚੱਲ ਰਹੀ ਹੈ, ਤੁਸੀਂ ਸਰਕਾਰਾਂ ਬਾਰੇ ਕੀ ਕਹੋਗੇ? ਲੋਕ ਸਭਾ ਜਿਹੜਾ ਚੋਣਾਂ ਦਾ ਬਿਗਲ ਹੈ ਉਹ ਵੱਜ ਚੁੱਕਿਆ ਹੈ, ਕੀ ਕਹੋਗੇ ਵੀ ਕਿਹੋ ਜਿਹੀ ਸਰਕਾਰ ਹੈ ਜਿਹੜੀ ਆਉਣੀ ਚਾਹੀਦੀ?
ਸਰਕਾਰ ਦਾ ਤਾਂ ਐਂ ਜੀ, ਕਿਹੜੀ ਸਰਕਾਰ ਸਾਨੂੰ ਚਾਹੀਦੀ ਆ, ਕੰਮ ਵਾਲੀ ਚਾਹੀਦੀ ਆ, ਸਾਡਾ ਕੰਮ ਕਰੇ ਹਰੇਕ ਦਾ, ਸ਼ਹਿਰਾਂ 'ਚ ਪਿੰਡਾਂ 'ਚ, ਮਤਲਬ ਨਵਾਂ ਕੰਮ ਕੋਈ ਵੀ ਹੁੰਦਾ ਗਾ, ਉਹ ਕੰਮ ਸਾਨੂੰ ਚਾਹੀਦਾ।
ਤੁਸੀਂ ਕਿਹੜੇ ਪਿੰਡ ਤੋਂ ਹੋ ਵੀ ਜਿਹੜੇ ਉੱਥੇ ਕੰਮ ਨਹੀਂ ਹੋਏ, ਤੁਸੀਂ ਜਿਹੜਾ ਹੈਗਾ ਨਾਰਾਜ਼ ਲੱਗਦੇ ਹੋ ਕੁਛ?
ਸਾਡੇ ਕੰਮ ਤਾਂ ਐਂ ਨੇ ਜੀ, ਖੇਤੀਬਾੜੀ ਦਾ ਕੰਮ ਕਰਦੇ ਹਾਂ ਅਸੀਂ ਅਤੇ ਸਾਡੇ ਫਸਲਾਂ ਵੀ ਟਾਈਮ 'ਤੇ ਵਿਕਣੀਆਂ ਚਾਹੀਦੀਆਂ ਨੇ। ਸਾਨੂੰ ਪੈਸੇ ਵੀ, ਕਿਵੇਂ ਗੰਨੇ ਦਾ ਲਾ ਲਓ, ਹੁਣ ਗੰਨੇ ਦਾ ਸਾਨੂੰ ਕੋਈ ਪੈਸਾ ਨਹੀਂ ਮਿਲ ਰਿਹਾ ਅਤੇ ਗੰਨੇ ਦੇ ਸਾਨੂੰ ਪੈਸੇ ਨਗਦ ਚਾਹੀਦੇ ਨੇ, ਤਾਂ ਕਰਕੇ ਗੰਨਾ ਨਹੀਂ ਬੀਜ ਰਿਹਾ। ਮਤਲਬ ਸ ਸਾਲ ਸਾਲ ਦੇ ਪਏ ਨੇ ਸਾਡੇ ਪੈਸੇ ਲੋਕਾਂ ਦੇ।
ਜਿਹੜੀ ਅ, ਅੱਜ ਦੀ ਸਰਕਾਰ ਹੈ ਉਸ ਬਾਰੇ ਕੀ ਕਹੋਗੇ?
ਸਰਕਾਰ ਤਾਂ ਦੇਖੋ ਜੀ, ਧੂਰੀ ਮਿੱਲ ਤੀ ਇਹ ਵੀ ਪੱਟੀ ਗਈ, ਪਾਤੜਾਂ ਮਿੱਲ ਉਹ ਵੀ ਖੜ੍ਹ ਗਈ, ਰੱਖੜਾ ਉਹ ਵੀ ਖੜ੍ਹਾ ਗਾ, ਇਕੱਲਾ ਸਲਾਣਾ ਚੱਲਦਾ, ਕਿਹੜਾ ਸੱਤਰ ਅੱਸੀ ਕਿਲੋਮੀਟਰ ਜਾਣਾ ਪੈਂਦਾ ਸਾਨੂੰ। ਹਾਂਜੀ।
ਸਾਡੇ ਨਾਲ ਹੋਰ ਬੰਦੇ ਨੇ, ਆਪਾਂ ਉਹਨਾਂ ਨਾਲ ਗੱਲ ਕਰਦੇ ਹਾਂ। ਸਰ, ਅ, ਸਤਿ ਸ਼੍ਰੀ ਅਕਾਲ ਜੀ।
ਸਰਕਾਰ ਜੀ।
ਸਰ, ਆਪਾਂ ਦੇਖਿਆ ਜੀ ਸਰਕਾਰਾਂ ਆਉਂਦੀਆਂ ਨੇ, ਸਰਕਾਰਾਂ ਜਾਂਦੀਆਂ ਨੇ, ਜਿਹੜੇ ਮੁੱਦੇ ਨੇ ਉਹ ਸਿਰਫ ਗਲੀਆਂ, ਸੜਕਾਂ, ਨਾਲੀਆਂ ਇਹਨਾਂ ਦੇ ਉੱਪਰ ਰੁੱਕ ਕੇ ਰਹਿ ਜਾਂਦੇ ਨੇ। ਕੀ ਕਹੋਗੇ ਇਸ ਬਾਰੇ?
ਇਦੋਂ ਉੱਪਰ ਕੰਮ ਹੀ ਨਹੀਂ ਹੋ ਰਿਹਾ ਜੀ, ਕੰਮ ਇੱਥੇ ਆ ਕੇ ਰੁਕਦਾ ਹੈ। ਨਾ ਹੀ ਕੋਈ ਕਿਸੇ ਦੀ ਸੁਣਦਾ ਹੈਗਾ। ਹੁਣ ਮੈਂ ਡਰਾਈਵਰੀ ਕਰਦਾ, ਕੋਈ ਕਦਰ ਨਹੀਂ ਹੈ ਡਰਾਈਵਰੀ ਦੀ। ਹੁਣ ਅੱਠ ਹਜ਼ਾਰ ਰੁਪਇਆ ਮਿਲਦਾ ਤਾਂ ਅੱਠ ਹਜ਼ਾਰ ਰੁਪਏ ਨਾਲ ਬੱਚੇ ਪਾਲ ਲੂ ਬੰਦਾ?
ਅ, ਸਰਕਾਰ ਤੋਂ ਕੀ ਭਾਲਦੇ ਹੋ ਵੀ ਕਿਹੋ ਜਿਹੀ ਸਰਕਾਰ ਆਪਣੀ ਆਉਣੀ ਚਾਹੀਦੀ ਹੈ?
ਕੋਈ ਕਿਸੇ ਬਾਤ ਤੇ ਕੋਈ ਸਹੂਲਤ ਤਾਂ ਹੋਵੇ ਨਾ ਜੀ। ਇਹ ਤਾਂ ਜ- ਜਦੋਂ ਜਿੱਤ ਜਾਂਦੇ ਨੇ, ਆਪਦੀਆਂ ਕੁਰਸੀਆਂ ਲੈ ਕੇ ਬਹਿ ਜਾਂਦੇ ਨੇ, ਬਸ ਮੁੜ ਕੇ ਤੂੰ ਕੌਣ ਮੈਂ ਕੌਣ, ਕੋਈ ਨਹੀਂ ਹੈ, ਸਭ ਇੱਕੋ ਹੀ ਨੇ।
ਤੇ ਸਾਡੇ ਨਾਲ ਹੋਰ ਨੇ ਜਿਹੜੇ ਬੰਦੇ ਨੇ ਉਹ ਮੌਜੂਦ ਨੇ, ਗੱਲ ਕਰਦੇ ਹਾਂ। ਹਾਂਜੀ ਸਰ, ਸਤਿ ਸ਼੍ਰੀ
ਠੀਕ ਆ ਜੀ।
ਅਕਾਲ। ਸਰ, ਜਿਹੜਾ ਲੋਕ ਸਭਾ ਚੋਣਾਂ ਦਾ ਬਿਗਲ ਵੱਜ ਚੁੱਕਿਆ ਹੈ, ਸਰਕਾਰਾਂ ਤਿਆਰ ਬਰ ਤਿਆਰ ਨੇ ਆਪਣੇ ਜਿਹੜੇ ਪੂਰਾ ਲਾਉਣ ਦੇ ਦਮਖਮ ਲਾਉਣ ਦੇ ਲਈ, ਕੀ ਕਹੋਗੇ ਤੁਸੀਂ?
ਇਹ ਸਰਕਾਰ ਆ ਆ ਤਾਂ ਗਈ ਸੀਗੀ, ਇਹ ਤਾਂ ਫੜ ਫੜ ਮੁੰਡੇ ਕ- ਕਦੇ ਕਿਸੇ ਨੂੰ ਥਾਣੇ ਸੁੱਟਤਾ, ਕਿਸੇ ਨੂੰ ਜੇਲ੍ਹ ਸੁੱਟਤਾ, ਆਹੀ ਕੰਮ ਚੱਲਦਾ ਜੀ ਰੋਜ਼ ਹੀ। ਹੁਣ ਅਸੀਂ ਡਰਾਈ- ਡਰਾਈਵਰੀ ਕਰਦੇ ਹਾਂ, ਅੱਠ ਹਜ਼ਾਰ ਸਾਡੀ ਤਨਖਾਹ ਹੈ। ਦੱਸੋ ਬੱਚੇ ਪਾਲ ਲਾਂਗੇ ਅਸੀਂ? ਨਹੀਂ ਪਾਲ ਸਕਦੇ।
ਕਿੱਥੇ ਡਰਾਈਵਰੀ ਕਰਦੇ?
ਹਾਂਜੀ, ਰੋਬਨ ਜੀ।
ਅੱਛਾ ਜੀ।
ਹਾਂਜੀ, ਗੁਰੂ ਤੇਗ ਬਹਾਦਰ 'ਚ ਵੀ ਇਹੀ ਕੰਮ ਹੈ ਜੀ। ਅੱਠ ਹਜ਼ਾਰ ਮੈਂ ਉੱਥੇ ਨੌ ਹੈ ਜੀ, ਇਹ ਥੋੜ੍ਹਾ ਫੰਡ ਪਾ ਦਿੰਦੇ ਨੇ, ਗੱਲ ਹੈ। ਹਾਂਜੀ ਹਾਂ, ਤੁਸੀਂ ਤਾਂ, ਅ, ਦੇਖੋ ਬੱਚੇ ਪਲ ਜਾਣਗੇ ਇਹ।
ਹਾਂ, ਜਿਹੜੀ ਸਰਕਾਰ ਆ ਤੁਸੀਂ ਕਿਸ ਤਰ੍ਹਾਂ ਦੀ ਭਾਲਦੇ ਹੋ?
ਸਾਨੂੰ ਤਾਂ ਕੰਮ ਕਰਨ ਵਾਲੀ ਚਾਹੀਦੀ ਹੈ ਜੀ। ਇਹਨਾਂ ਨੂੰ ਐਨ ਸ- ਬਣਾਏ ਤੇ ਇਹ ਵੀ ਕੰਮ ਕਰਨਗੇ, ਇਹਦਾ ਕੰਮ ਠੱਪ ਹੀ ਇਹਨਾਂ ਦਾ, ਇਹ ਤਾਂ ਕਿਸੇ ਲਾਇਕ ਹੀ ਨਹੀਂ ਹੈਗੀ।
ਤੇ ਸਾਡੇ ਨਾਲ ਹੋਰ ਬਜ਼ੁਰਗ ਮੌਜੂਦ ਨੇ, ਆਪਾਂ ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਸਰ, ਦੇਖਿਆ ਲੋਕ ਸਭਾ ਚੋਣਾਂ ਦਾ ਬਿਗਲ ਹੈ ਜਿਹੜਾ ਉਹ ਵੱਜ ਚੁੱਕਿਆ ਹੈ, ਸਾਰੀਆਂ ਸਰਕਾਰਾਂ ਤਿਆਰ ਬਰ ਤਿਆਰ ਨੇ ਤੇ ਆਪਾਂ ਦੇਖਿਆ ਪਿਛਲੀਆਂ ਸਰਕਾਰਾਂ ਆਈਆਂ ਗਈਆਂ, ਤੁਸੀਂ ਕੀ ਕਹੋਗੇ ਇਹ ਸਰਕਾਰ ਨੂੰ ਤੇ ਪਿਛਲੇ ਸਰਕਾਰ ਨੂੰ?
ਇਹ ਸਰਕਾਰ ਨੇ ਕੰਮ ਵਧੀਆ ਕਰੇ ਨੇ ਜੀ। ਅਹ ਇੱਕ ਤਾਂ ਇਹ ਜਿਹੜੀ ਪਿੰਸਾ ਰਿਸ਼ਵਤਖੋਰੀ ਹੈ, ਇਹ ਬੰਦ ਕਰਦੇ ਰਹੇ- ਕਰ ਰਹੇ ਨੇ ਜੀ। ਨਸ਼ੇ ਵੀ ਅੱਗੇ ਨਾਲੋਂ ਬਹੁਤ ਘਟੇ ਹੋਏ ਨੇ ਜੀ। ਸਾਨੂੰ ਤਾਂ ਇਹੀ ਆਸ ਹੈ ਵੀ ਇਹੀ ਆਵੇ ਸਰਕਾਰ ਝਾੜੂ ਵਾਲੀ।
ਅ, ਜੇ ਮੁੱਦੇ ਨੇ, ਜਿਵੇਂ ਮੁੱਦੇ ਨੇ ਨਾਲੀਆਂ ਸੜਕਾਂ ਵਗੈਰਾ ਦੇ ਮੁੱਦੇ ਉਹਨਾਂ ਆ- ਆਮ ਚੱਲਦੇ ਨੇ, ਆਮ ਸਰਕਾਰਾਂ ਜਿਹੜੀਆਂ ਉਸ ਨੂੰ ਲੈ ਕੇ ਇਹ ਚੱਲਦੀਆਂ ਨੇ, ਤੁਸੀਂ ਕਿਹੋ ਜਿਹੇ ਮੁੱਦਿਆਂ ਦੇ ਉੱਪਰ ਚਾਹੁੰਦੇ ਹੋ ਵੀ ਸਰਕਾਰ ਆਵੇ?
ਅਮਨ ਚੈਨ ਰਹੇ ਬਸ ਸਰਕਾਰ ਤਾਂ, ਆਪਾਂ ਤਾਂ ਇਹੀ ਗੱਲ ਕਹਿੰਦੇ ਜੀ ਸਾਰੇ ਪਾਸੇ। ਸਾਨੂੰ ਤਾਂ ਇਹੀ ਲੱਗਦਾ ਵੀ ਅੱਗੇ ਨਾਲੋਂ ਬਹੁਤ ਫਰਕ ਹੈ ਚਾਰ ਸਰਕਾਰਾਂ ਦਾ।
ਆਮ ਆਦਮੀ ਪਾਰਟੀ।
ਆਮ ਆਦਮੀ ਪਾਰਟੀ ਦੀ।
ਸਾਡੇ ਨਾਲ ਹੋਰ ਕੁਝ ਲੋਕ ਮੌਜੂਦ ਨੇ, ਆਪਾਂ ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਸਰ, ਸਤਿ ਸ਼੍ਰੀ ਅਕਾਲ।
ਪ੍ਰਦੀਪ ਕੁਮਾਰ ਚੰਦਪੁਰਾ ਜੀ, ਮੈਂ ਮਜ਼ਦੂਰ ਯੂਨੀਅਨ ਦਾ ਪ੍ਰਧਾਨ ਹਾਂ ਧੂਰੀ ਤੋਂ ਜੀ। ਤੇ ਆਪਾਂ ਜੀ ਇਸੇ ਵਿਸ਼ੇ ਦੇ ਉੱਪਰ ਜੀ ਪਹਿਲੀ ਗੱਲ ਤਾਂ ਮੈਂ ਇਹ ਚਾਹੁੰਦਾ ਵੀ ਸਾਡੇ ਸਮਾਜ ਨੂੰ ਕਿਤੇ ਨਾ ਕਿਤੇ ਜਾਗਰੂਕ ਹੋਣ ਦੀ ਜ਼ਰੂਰਤ ਹੈ। ਦੇਖੋ, ਪਹਿਲੀ ਵਾਰ ਪਝੱਤਰ ਸਾਲਾਂ ਦੇ ਵਿੱਚ ਹੋਇਆ ਵੀ ਕਿਸੇ ਸਰਕਾਰ ਨੇ ਸੱਤਾ ਦੇ ਵਿੱਚ ਆਉਂਦੇ ਸਾਰ ਹੀ ਆਪਣੇ ਵਿਕਾਸ ਕਾਰਜਾਂ ਨੂੰ ਲੈ ਕੇ ਇੱਕ ਸਿਸਟਮ ਨੂੰ ਸੁਧਾਰਨ ਦੇ ਲਈ ਇੱਕ ਵੱਡੇ ਵੱਡੇ ਜੋ ਸਾਡੇ ਪੰਜਾਬ ਦੇ ਵਿੱਚ ਵੱਡੇ ਵੱਡੇ ਮਗਰਮੱਛ ਹਰ ਇੱਕ ਡਿਪਾਰਟਮੈਂਟ ਹਰ ਇੱਕ ਜਗ੍ਹਾ ਦੇ ਵਿੱਚ ਸ਼ਾਮਲ ਸੀਗੇ, ਰਲੀ ਮਿਲੀ ਭੁਗਤ ਚੱਲ ਰਹੀ ਸੀ, ਉਹਨਾਂ ਨੂੰ ਨੱਥ ਪਾਉਣ ਦੇ ਲਈ ਸਾਡੀ ਇਸ ਆਮ ਆਦਮੀ ਪਾਰਟੀ ਸਰਕਾਰ ਨੇ ਬਹੁਤ ਸਟਾਰਟਿੰਗ ਤੋਂ ਹੀ ਉਪਰਾਲਾ ਸ਼ੁਰੂ ਕਰਤਾ ਔਰ ਉਹਨਾਂ ਨੂੰ ਨੱਥ ਵੀ ਪਾਈ ਔਰ ਜੇਲ੍ਹ ਵੀ ਭੇਜਿਆ।
ਇਹ ਸਾਡੇ ਲਈ, ਸਾਡੇ ਪੰਜਾਬ ਲਈ ਬਹੁਤ ਵੱਡੀ ਮਾਣ ਦੀ ਗੱਲ ਹੈ। ਤੇ ਦੂਸਰੀ ਵਿਕਾਸ ਕਾਰਜ ਅੱਜ ਆਪਾਂ ਆਮ ਦੇਖਦੇ ਆ ਵੀ ਮਾਨ ਸਾਹਿਬ ਕਹਿੰਦੇ ਆ ਵੀ ਜੇ ਮੇਰੇ ਦੋ ਸਾਲ ਦਾ ਕਾਰਜਕਾਲ ਤੁਹਾਨੂੰ ਚੰਗਾ ਲੱਗਿਆ ਤਾਂ ਵੋਟ ਪਾਇਓ, ਅਗਰ ਜੇ ਤੁਹਾਨੂੰ ਨਹੀਂ ਚੰਗਾ ਲੱਗਿਆ ਤਾਂ ਬੇਸ਼ੱਕ ਵੋਟ ਨਾ ਪਾਇਓ। ਪਰ ਅਸੀਂ ਉੱਥੇ ਇਹ ਕਹਿਣਾ ਚਾਹੁੰਦੇ ਆ ਸਾਡੇ ਸਮਾਜ ਨੂੰ ਵੀ ਆਪਾਂ ਪਹਿਲਾਂ ਪਝੱਤਰ ਸਾਲਾਂ ਦੇ ਸਰਕਾਰਾਂ ਦੇ ਵੱਲ ਝਾਤ ਪਾ ਕੇ ਦੇਖੀਏ ਤਾਂ ਪਹਿਲਾਂ ਤਿੰਨ ਸਾਲ ਤੱਕ ਕਿਸੇ ਕੋਈ ਕੰਮ ਹੀ ਨਹੀਂ ਸੀ ਸ਼ੁਰੂ ਕਰਦਾ, ਤੇ ਤਿੰਨ ਸਾਲਾਂ ਤੋਂ ਬਾਅਦ ਉਹ ਕੰਮ ਸ਼ੁਰੂ ਵੀ ਕਰਦੇ ਸੀਗੇ ਤਾਂ ਸਿਰਫ ਸਿਰਫ ਉਹਨਾਂ ਦੇ ਬੋਰਡ ਲੱਗੇ ਰਹਿੰਦੇ ਸੀਗੇ, ਉਹਦੇ ਉੱਪਰ ਕੰਸਟਰਕਸ਼ਨ ਦਾ ਕੰਮ ਨਹੀਂ ਸੀ ਚੱਲਦਾ ਹੁੰਦਾ। ਤੇ ਆਮ ਹੀ ਇਹ ਰੌਲੇ ਪਹਿਲਾਂ ਵੀ ਪੈਂਦੇ ਆਏ ਹੈਗੇ। ਤਾਂ ਖੈਰ ਦੇਖੋ, ਹੁਣ ਸਾਨੂੰ ਸਿਹਤ ਸੰਬੰਧੀ, ਐਜੂਕੇਸ਼ਨ ਸੰਬੰਧੀ ਕਿਸੇ ਵਿਸ਼ੇ ਦੇ ਉੱਪਰ ਵੀ ਸਾਨੂੰ ਮਾਨ ਸਰਕਾਰ ਨੇ ਬੋਲਣ ਦਾ ਮੌਕਾ ਨਹੀਂ ਦਿੱਤਾ।
ਆਦਮੀ ਪਾਰਟੀ ਦੀ ਸਰਕਾਰ ਹੈ ਜਿਹੜੀ ਉਹੀ ਕੰਮ ਕਰ ਰਹੀ ਹੈ ਤੇ ਆਪਣੇ ਨਾਲ ਹੋਰ ਮੌਜੂਦ ਨੇ, ਆਪਾਂ ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਜੀ।
ਮੈਂ Ravi Singla, retired government employee, pensioner. ਇਹ ਗੱਲਾਂ ਤਾਂ ਬਹੁਤ ਹੁੰਦੀਆਂ ਨੇ। ਅਸੀਂ ਤਾਂ ਇਹ ਚਾਹੁੰਦੇ ਹਾਂ ਲੋਕ ਸਭਾ 'ਚ ਉਹ ਸਰਕਾਰ ਚੁਣ ਕੇ ਜਾਵੇ ਜਿਹੜੀ ਸਥਿਰ ਹੋਵੇ। ਇੱਕ ਪਾਰਟੀ ਨੂੰ ਛੱਡ ਕੇ ਬਾਕੀ ਕੋਈ ਵੀ ਪਾਰਟੀ ਇਹੀ ਜਿਹੀ ਨਹੀਂ ਜਿਹੜੀ ਮਤਲਬ ਸਾਨੂੰ ਸਥਿਰ ਗੌਰਮੈਂਟ ਦੇ ਸਕਦੀ ਹੈ। ਆਪ ਪਾਰਟੀ ਭਾਵੇਂ ਪੰਜਾਬ 'ਚ ਬੜੇ ਦਾਅਵੇ ਕਰਦੀ ਸੀ ਵੀ ਜਦੋਂ ਸਾਡੀ ਸਰਕਾਰ ਆ ਗਈ ਕੋਈ ਟੈਂਕੀਆਂ ਤੇ ਨਹੀਂ ਚੜੂਗਾ, ਕੋਈ ਮ- ਹਸਪਤਾਲਾਂ 'ਚ ਬੜੇ ਅਪਗ੍ਰੇਡੇਸ਼ਨ ਕਰ ਦਾਂਗੇ, ਕੋਈ ਧਰਨੇ ਨਹੀਂ ਮਾਰੇ ਜਾਣਗੇ, ਮੁਜ਼ਾਹਰੇ ਨਹੀਂ ਹੋਣਗੇ, ਪਰ ਆਮ ਦੇਖਣ 'ਚ ਆ ਰਿਹਾ ਉਹੀ ਸਾਰਾ ਕੁਝ ਹੋ ਰਿਹਾ। ਨਜ਼ਦੀਕ ਹੀ ਸਾਡੇ ਮਿਊਨਿਸਪਲ ਕਮੇਟੀ ਦੇ ਵਿੱਚ ਹੀ ਬੇਰੁਜ਼ਗਾਰ ਪੀਟੀ ਅਧਿਆਪਕ ਨੇ, ਉਹ ਪਿਛਲੇ ਦਸ ਦਿਨਾਂ ਤੋਂ ਟੈਂਕੀ ਤੇ ਚੜ੍ਹੇ ਬੈਠੇ ਨੇ। ਸਰਕਾਰ ਵੱਲੋਂ ਤਾਂ ਕੋਈ ਨੁਮਾਇੰਦਾ ਉਹਨਾਂ ਦੀ ਗੱਲ ਸੁਣਨ ਲਈ ਨਹੀਂ ਆਇਆ ਹੈਗਾ। ਪੈਨਸ਼ਨਰਾਂ ਨੂੰ, ਮੁਲਾਜ਼ਮਾਂ ਨੂੰ ਕੋਈ ਇਹਨਾਂ ਦੀ ਸਰਕਾਰ ਨੇ ਅੱਗੇ ਸਕੇਲਾਂ 'ਚ ਸੁਧਾਰ ਬਾਰੇ ਜਾਂ ਕੋਈ ਡੀਏ ਦੀਆਂ ਕਿਸ਼ਤਾਂ ਦੂਜੀਆਂ ਸਟੇਟਾਂ ਨੇ ਜਦਕਿ ਪਹਿਲਾਂ ਦੇ ਚੁੱਕੀ ਹੈ, ਕੋਈ ਇਹਨਾਂ ਨੇ ਡੀਏ ਦੀ ਕਿਸ਼ਤ ਨਹੀਂ ਦਿੱਤੀ ਹੈਗੀ। ਇਹ ਸਮਝੌਤਾ ਕਰ ਰਹੇ ਨੇ ਕਾਂਗਰਸ ਪਾਰਟੀ ਨਾਲ ਜਾਂ ਦੂਜੀਆਂ ਪਾਰਟੀਆਂ ਨਾਲ, ਜਿਨ੍ਹਾਂ ਦੇ ਆਪਸ ਵਿੱਚ ਵਿਚਾਰ ਹੀ ਨਹੀਂ ਇੱਕ ਦੂਜੇ ਨਾਲ ਮਿਲਦੇ ਹੈਗੇ। ਕਈ ਸਟੇਟਾਂ ਵਿੱਚ ਇਹਨਾਂ ਨੇ ਇਕੱਠੇ ਹੋਏ ਨੇ, ਪੰਜਾਬ ਦੇ ਵਿੱਚ ਇਹ ਅਲੱਗ-ਅਲੱਗ ਖੜੇ ਹੋ ਰਹੇ ਨੇ, ਤੇ ਇਹਨਾਂ ਦੇ ਜਿੰਨਾ ਚਿਰ ਵਿਚਾਰ ਹੀ ਨਹੀਂ ਆਪਸ ਵਿੱਚ ਮਿਲਦੇ, ਸਾਨੂੰ ਸਥਿਰ ਗੌਰਮੈਂਟ ਕਿਵੇਂ ਸੈਂਟਰ 'ਚ ਦੇਣਗੇ ਇਹ? ਤੇ ਮੈਂ ਤਾਂ ਇਹੀ ਚਾਹੂੰਗਾ ਵੀ ਸਾਨੂੰ ਤਾਂ ਉਹ ਸਰਕਾਰ ਚਾਹੀਦੀ ਹੈ ਜਿਹੜੀ ਕੰਮ ਕਰਨ ਵਾਲੀ ਹੋਵੇ ਤੇ ਸਥਿਰ ਹੋਵੇ, ਲੰਬਾ ਸਮਾਂ ਲਈ ਰਹੇ ਚੱਲੇ, ਤਾਂ ਕਿ ਬਾਰ-ਬਾਰ ਸਾਨੂੰ ਇਸ ਇਲੈਕਸ਼ਨ ਦਾ ਖਰਚਾ ਨਾ ਝੱਲਣਾ ਪਵੇ।
ਦੇਖਿਆ ਗਿਆ ਹੈ ਕਿ ਜਿਵੇਂ ਪਹਿਲਾਂ ਪੰਜ ਸਾਲ ਤੂੰ, ਪੰਜ ਸਾਲ ਮੈਂ, ਪੰਜ ਸਾਲ ਤੂੰ, ਪੰਜ ਸਾਲ ਮੈਂ ਦਾ ਰਿਪੀਟਡ ਚੱਲ ਰਿਹਾ ਸੀਗਾ, ਹੁਣ ਇੱਕ ਬਦਲਾਵ ਆਇਆ। ਕੀ ਬਦਲਾਵ ਚੰਗਾ?
ਬਦਲਾਵ ਬਿਲਕੁਲ ਚੰਗਾ ਹੈ, ਇਸ 'ਚ ਕੋਈ ਸ਼ੱਕ ਨਹੀਂ, ਲੇਕਿਨ ਇਹਨਾਂ ਦਾ ਜਿਹੜਾ ਹੈਗਾ ਸਮਝੌਤਾ ਦੂਜੀਆਂ ਪਾਰਟੀਆਂ ਨਾਲ ਸੈਂਟਰ 'ਚ ਆਉਣ ਦੇ ਲਈ, ਉਹ ਇਸ ਕਰਕੇ ਲੋਕ ਸਭਾ ਦੇ ਇਲੈਕਸ਼ਨ ਲਈ ਅਸੀਂ ਇਹਨਾਂ ਨੂੰ ਨਹੀਂ ਪ੍ਰੈਫਰ ਕਰਦੇ। ਅਸੀਂ ਜਿਵੇਂ ਇਹਨਾਂ ਨੇ ਬਦਲਾਵ ਕੀਤਾ, ਪਰ ਆਮ ਲੋਕਾਂ ਦੀ ਸਥਿਤੀ ਉਸ ਤਰ੍ਹਾਂ ਹੀ ਬਣੀ ਹੋਈ ਹੈ ਜਿਸ ਤਰ੍ਹਾਂ ਪਹਿਲਾਂ ਸੀ। ਪੰਜਾਬ ਖਾਸ ਕਰਕੇ ਧੂਰੀ 'ਚ ਅਸੀਂ ਦੇਖਿਆ, ਜਿਸ ਤਰ੍ਹਾਂ ਮਾਨ ਸਾਹਿਬ ਦਾ ਆਪਣਾ ਹਲਕਾ ਸੀ, ਇਹ ਇੱਟਾਂ, ਗਲੀਆਂ, ਨਾਲੀਆਂ ਇਹ ਤਾਂ ਸਾਰੀਆਂ ਪਾਰਟੀਆਂ ਲਾਉਂਦੀਆਂ ਰਹੀਆਂ ਨੇ, ਪਰ ਕੋਈ ਵੱਡਾ ਪ੍ਰੋਜੈਕਟ ਜਿੰਨਾ ਚਿਰ ਨਹੀਂ ਉਰੇ ਆਉਂਦਾ, ਅਸੀਂ ਓਨਾ ਚਿਰ ਇਸ ਨੂੰ ਵਧੀਆ ਸਰਕਾਰ ਨਹੀਂ ਮੰਨ ਸਕਦੇ ਹੈਗੇ। ਅਸੀਂ ਨਹੀਂ ਚਾਹੁੰਦੇ ਬਿਜਲੀ ਮਾਫ ਕਰੇ, ਅਸੀਂ ਕਹਿਣਾ ਰੇਟ ਘੱਟ ਹੋਣ।
ਰੇਟ ਘੱਟ ਹੋ ਕੇ ਹਰ ਇੱਕ ਨੂੰ ਬਿਜਲੀ ਦਾ ਬਿੱਲ ਪੇ ਕਰਨਾ ਪਵੇ। ਜਿੰਨਾ ਚਿਰ ਇਹ ਸੁਧਾਰ ਨਹੀਂ ਇਸ ਤਰ੍ਹਾਂ ਦੇ ਕਰਨਗੇ, ਫ੍ਰੀ ਚੀਜ਼ਾਂ ਦੇਣੀਆਂ ਨਹੀਂ ਬੰਦ ਕਰਨਗੇ, ਓਨਾ ਚਿਰ ਅਸੀਂ ਨਹੀਂ ਸਮਝਦੇ ਵੀ ਇਹ ਸਰਕਾਰ ਵਧੀਆ ਕੰਮ ਕਰੂਗੀ। ਇਹ।
ਆਪਾਂ ਗੱਲ ਕਰਨ ਜਾ ਰਹੇ ਹਾਂ, ਲੋਕ ਸਭਾ ਜਿਹੜੀਆਂ ਚੋਣਾਂ ਨੇ ਉਹ ਆ ਗਈਆਂ ਨੇ, ਤੇ ਕਿਸ ਤਰ੍ਹਾਂ ਦੀ ਸਰਕਾਰ ਹੈ ਤੁਸੀਂ ਜਿਹੜੀ ਭਾਲਦੇ?
ਅਸੀਂ ਆਮ ਆਦਮੀ ਪਾਰਟੀ 'ਚ ਚਾਹੁੰਦੇ ਜੀ, ਪਰ ਐਕਚੁਅਲੀ ਸਾਡੇ ਧੂਰੀ ਦੇ ਵਿੱਚ ਇੱਕ ਮੇਨ ਫਾਟਕਾਂ ਦਾ ਮੁੱਦਾ ਜੀ, ਉਹ ਨਹੀਂ ਹੱਲ ਹੋਇਆ ਅਜੇ ਤੱਕ। ਅਤੇ ਸਾਡੇ ਸਰਕਾਰੀ ਹੋਸਪਿਟਲ ਹੈ ਜੀ, ਉਹਦੇ ਵਿੱਚ ਰੈਫਰ ਤੋਂ ਬਿਨਾਂ ਹੋਰ ਕੋਈ ਹੱਲ ਨਹੀਂ ਹੁੰਦਾ। ਤੁਸੀਂ ਹੁਣ ਵੀ ਚੱਲ ਜਾਓ, ਤੁਹਾਡਾ ਕੋਈ ਐਕਸੀਡੈਂਟ ਹੁੰਦਾ, ਮੈਂ ਜਮੈਟੋ 'ਚ ਕੰਮ ਕਰਦਾ, ਕੋਈ ਵੀ ਸਾਡਾ ਐਕਸੀਡੈਂਟ ਆਉਂਦਾ, ਸਭ ਤੋਂ ਪਹਿਲਾਂ ਉਹਨੂੰ ਰੈਫਰ ਕਰਦੇ ਆ ਸੰਗਰੂਰ ਜਾਂ ਪਟਿਆਲੇ, ਉਹ ਜਾਂਦੇ ਜਾਂਦੇ ਡੈਥ ਹੋ ਜਾਂਦੀ।
ਅੱਛਾ,
ਸਾਡੇ ਨਾ ਜਿਵੇਂ ਐਮ ਸੀ ਐਮ ਸਿਟੀ ਆ, ਇਹਦੇ ਵਿੱਚ ਸਾਨੂੰ ਧਰਨਿਆਂ ਦਾ ਬਹੁਤ ਸ਼ਿਕਾਰ ਹੋਣਾ ਪੈਂਦਾ, ਫਾਟਕ 'ਤੇ ਸਾਨੂੰ ਘੰਟਾ ਘੰਟਾ ਖੜ੍ਹਨਾ ਪੈਂਦਾ ਜੀ। ਸਾਡਾ ਫਾਟਕਾਂ ਦਾ ਨਹੀਂ ਮੁੱਦਾ ਹੱਲ ਹੋਇਆ ਜੀ ਇੱਕ। ਹਾਂਜੀ,
ਮਤਲਬ ਕਿ ਤੁਸੀਂ ਇਸ ਤਰ੍ਹਾਂ ਹੀ ਸਰਕਾਰ ਭਾਲਦੇ ਹੋ ਜਿਹੜਾ ਸਾਡਾ ਮੁੱਦੇ ਹੱਲ ਕਰ ਡਿਵੈਲਪ।
ਜਿਹੜਾ ਡਿਵੈਲਪਮੈਂਟ ਕਰੇ। ਹਾਂਜੀ ਹਾਂਜੀ,
ਕੀ ਡਿਵੈਲਪਮੈਂਟ ਹੋਈ ਨਹੀਂ?
ਹੋ ਰਹੀ ਹੈ, ਬਸ ਵੀ ਚੱਲ ਰਿਹਾ ਕੰਮ, ਜਿਵੇਂ ਪਹਿ ਪਿਛਲੀਆਂ ਸਰਕਾਰਾਂ ਨਾਲੋਂ ਹੁਣ ਵਧੀਆ ਚੱਲ ਰਿਹਾ ਜੀ ਕੰਮ, ਵੀ ਕੰਮ ਹੋ ਰਿਹਾ, ਜਿਵੇਂ ਸੀਵਰੇਜ ਦਾ ਹੋ ਗਿਆ, ਸੂਏ ਦਾ ਓਵਰ ਬ੍ਰਿਜ ਬਣ ਗਿਆ ਸਾਰਾ। ਬਸ ਇੱਕ ਫਾਟਕਾਂ ਤੇ ਇੱਕ ਸਾਡਾ ਸ- ਹਸਪਤਾਲ ਦਾ, ਹੁਣ ਹਸਪਤਾਲ ਦੀ ਪਾਸਿੰਗ ਹੋ ਗਈ ਜਿਵੇਂ ਡਿਵੈਲਪਮੈਂਟ ਦਾ, ਬਸ ਵੀ ਅ, ਹਸਪਤਾਲ ਦਾ ਉਹਦਾ ਸੌਰੀ ਫਾਟਕਾਂ ਦਾ ਮੇਨ ਮੁੱਦਾ ਜੀ, ਉਹ ਹੱਲ ਹੋ ਜੇ ਤਾਂ ਹਰੇਕ ਆਮ ਪਬਲਿਕ ਨੂੰ ਵੀ ਨੋਰਮਲ ਸੁਵਿਧਾ ਮਿਲ ਜੂਗੀ ਜੇ ਓਵਰ ਬ੍ਰਿਜ ਬਣ ਜੇ ਤਾਂ।
ਇਹ ਜਿਹੜੀ ਚਰਚਾ ਸੀ, ਇਹ ਆਪਾਂ ਚਰਚਾ ਲੋਕ ਸਭਾ ਦੀਆਂ ਚੋਣਾਂ ਨੂੰ ਲੈ ਕੇ ਲੋਕਾਂ ਦੇ ਵਿਊ ਸੀ, ਉਹ ਕੀ ਨੇ ਤੁਹਾਨੂੰ ਸਭ ਨੂੰ ਸੁਣਾ ਦਿੱਤੇ ਨੇ। ਬਾਕੀ ਲੋਕ ਸਭਾ ਚੋਣਾਂ ਤੋਂ ਬਾਅਦ ਪਤਾ ਚੱਲੂਗਾ ਵੀ ਕਿਹੜੀ ਸਰਕਾਰ ਜਿਹੜੀ ਹੈਗੀ ਆ ਸੱਤਾ ਦੇ ਵਿੱਚ ਆਉਂਦੀ ਹੈ। ਸੰਗਰੂਰ ਤੋਂ ਰਵਿੰਦਰ ਜੌਲੀ, India News Punjab.